ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਰਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਸ਼ਾਨ ਸਿੰਘ ਓਨਰ ਆ ਦੋਸਤੋ, ਨਿਸ਼ਾਨ ਸਿੰਘ ਵੀਰ ਦੇ ਕੋਲੇ ਆਏ ਆ। ਤੇ ਪਸ਼ੂ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤੁਹਾਨੂੰ ਘੱਟੋ ਘੱਟ ਵੀ ਪੰਜ ਮੱਝਾਂ ਝੋਟੀਆਂ ਦਿਖਾਵਾਂਗੇ, ਬਿਲਕੁਲ ਪਲੀਆਂ ਪਲਾਈਆਂ ਚੰਗੀਆਂ ਵੱਡੀਆਂ ਮੱਝਾਂ ਦੋਸਤੋ। ਤੇ ਪਹਿਲਾਂ ਵੀ ਆਪਾਂ ਵੀਡੀਓ ਜਿਹੜੀਆਂ ਦੋਸਤੋ ਪਾਈਆਂ ਨੇ, ਜ਼ਿਆਦਾਤਰ ਮੱਝਾਂ ਦਾ ਜਿਹੜਾ ਕਾਰੋਬਾਰ ਆ, ਕੰਮ ਆ ਜਿਹੜੇ ਦੋਸਤੋ ਉਹ ਮੱਝਾਂ ਦਾ, ਵਿਕਰੀ ਵਾਲੇ ਪਸ਼ੂ ਜਿਹੜੇ ਆ ਉਹ ਮੱਝਾਂ ਹੀ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਨੇ ਤੇ ਮਿਲਦੀਆਂ ਰਹਿਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਇੱਕ ਝੋਟੀ ਜਿਹੜੀ ਆ ਦੋਸਤੋ ਉਹ ਸੂਈ ਸਵਾਈ ਆ, ਬਾਕੀ ਚਾਰ ਪਸ਼ੂ ਜਿਹੜੇ ਆ, ਚਾਰ ਮੱਝਾਂ ਹੋਣਗੀਆਂ ਦੋਸਤੋ ਉਹ ਗੱਭਣ ਨੇ, ਤਿਆਰੀ ਦੇ ਵਿੱਚ ਆ। ਕਿੰਨੇ ਕੁ ਦਿਨ ਹਜੇ ਲੈ ਕੇ ਜਾਂਦੀਆਂ ਨੇ ਸੂਣ ਦੇ ਵਿੱਚ, ਉਹ ਪੂਰੀ ਗੱਲਬਾਤ ਜਿਹੜੀ ਆਪਾਂ ਬਾਈ ਨਿਸ਼ਾਨ ਦੇ ਨਾਲ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਇਕੱਤੀ ਮਈ ਨੂੰ ਜਿਹੜੀ ਆ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਮਾਰਨਿੰਗ ਦੇ ਸਾਢੇ ਕੁ ਦਸ ਵਜੇ ਦਾ ਸਮਾਂ ਹੈਗਾ। ਇੱਕ ਝੋਟੀ ਸੂਈ ਆ, ਜਿਹੜੇ ਵੀਰ ਅੱਗੇ ਖਾਸ ਤੌਰ ਤੇ ਸੋਇਆ ਸੋਇਆ ਪਸ਼ੂ ਲੱਭਦੇ ਹੋ ਉਹ ਤੁਸੀਂ ਸੂਈ ਸਵਾਈ ਝੋਟੀ ਨੂੰ ਹੱਥ ਪਾ ਸਕਦੇ ਹੋ। ਬਾਕੀ ਦੋ ਚਾਰ ਦਿਨ, ਪੰਜ ਦਿਨ, ਹਫਤਾ, ਸੱਤ ਦਿਨ ਜਿਹੜੀਆਂ ਦੋਸਤੋ ਦਿਨ ਲੈ ਕੇ ਜਾਣਗੀਆਂ, ਇੱਥੋਂ ਕੁ ਤੱਕ ਆਈਡੀਆ ਹੈਗਾ। ਬਾਕੀ ਆਜੋ ਕਰਦੇ ਹਾਂ ਗੱਲਬਾਤ ਬਾਈ ਨਿਸ਼ਾਨ ਦੇ ਨਾਲ। ਸੋ ਵਧੀਆ ਚੰਗੀਆਂ ਮੱਝਾਂ ਦੋਸਤੋ, ਵੱਡੀਆਂ ਪਿੱਠ ਪੁੱਠੇ ਦੀਆਂ, ਰਾਜੀ ਆ, ਵਜਨਦਾਰ ਆ ਪੂਰੀਆਂ। ਪਰ ਇੱਕ ਜਿਹੜੀ ਰਿਕੁਐਸਟ ਜਿਹੜੀ ਮੇਰੀ ਫਸਟ ਲਈ ਇਹ ਹੁੰਦੀ ਆ ਦੋਸਤੋ ਵੀ ਜਿਹੜੀ ਵੀ ਚੀਜ਼ ਮੈਂ ਤੁਹਾਨੂੰ ਦਿਖਾ ਰਿਹਾ ਉਹਦੀ ਨਰਕ ਪਰਖਾ ਤਸੱਲੀ ਆ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਆ ਕਰੋ, ਅੱਖੀਂ ਦੇਖ ਲਿਆ ਕਰੋ, ਹੱਥੀਂ ਜਿਹੜੀ ਆ ਦੋਸਤੋ ਟਿੱਪ ਕੇ ਚਵਾਈ ਕਰ ਲਿਆ ਕਰੋ, ਠੀਕ ਆ। ਆਜੋ ਸਭ ਤੋਂ ਪਹਿਲਾਂ ਵੀਰੇ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸਾਰੇ ਭੈਣਾਂ ਭਰਾਵਾਂ ਵੇਖਾ।
ਬਹੁਤ ਵਧੀਆ ਵੀਰ, ਹੋਰ ਠੀਕ ਆ ਸਿਹਤਾਂ?
ਹਾਂਜੀ, ਕਿਰਪਾ ਜੀ ਵਾਹਿਗੁਰੂ।
ਨਿਸ਼ਾਨ ਬਾਈ ਅੱਜ ਪਸ਼ੂ ਪੰਜ ਆਪਣੇ ਕੋਲ, ਮੱਝਾਂ ਝੋਟੀਆਂ ਆ ਗਈਆਂ ਤੇ ਜਿਨ੍ਹਾਂ ਚੋਂ ਚਾਰ ਤਾਂ ਬਿਲਕੁਲ ਗੱਭਣਾ ਤਿਆਰੀ ਹੈ, ਇੱਕ ਸੂਈ ਸਵਾਈ ਆ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਇੱਕ ਸੂਈ ਹੈ ਜੀ, ਚਾਰ ਗੱਭਣਾਂ ਜੀ।
ਠੀਕ ਆ ਜੀ।
ਹਾਂਜੀ,
ਤੇ ਰੇਟ ਭਾਅ ਪੜਦਾ ਵੀਰ ਨਿਸ਼ਾਨ ਅੱਜ ਆਪਣੇ ਕੋਲ ਕੀ ਰਹੂਗਾ, ਕਿੱਥੋਂ ਲੈ ਗਏ, ਕਿੰਨੇ ਕੁ ਤੱਕ ਜਿਹੜੀ ਅੱਜ ਮੱਝ ਮੌਜੂਦ ਹੈ ਆਪਣੇ ਕੋਲ?
ਸੱਤਰ ਤੋਂ ਲੈ ਕੇ ਤੇ ਇੱਕ ਵੀਹ ਤੱਕ।
ਇੱਕ ਲੱਖ ਵੀਹ ਤੱਕ ਜਿਹੜੀ, ਸੱਤਰ ਹਜ਼ਾਰ ਤੋਂ ਲੈ ਕੇ ਭਰਾਵੋ ਇੱਕ ਲੱਖ ਵੀਹ ਤੱਕ ਜਿਹੜੀ ਕੀਮਤ ਆ ਅੱਜ ਇਹਨਾਂ ਮੱਝਾਂ ਦੀ ਹੈਗੀ ਆ।
ਹਾਂਜੀ।
ਜਿਹੋ ਜਿਹੀ ਮੱਝ ਲਓਗੇ, ਪੰਜ ਮੱਝਾਂ ਤੁਹਾਡੇ ਸਾਹਮਣੇ ਆ, ਜਿਹੋ ਜਿਹੀ ਸਿਲੈਕਟ ਕਰੋਗੇ ਉਹੋ ਜਿਹੀ ਚੀਜ਼ ਤੁਸੀਂ ਜਿਹੜੀ ਆ ਦੋਸਤੋ ਮਿਲ ਜੂਗੀ ਤੁਹਾਨੂੰ, ਠੀਕ ਆ। ਨਗ ਪੰਜ ਆ ਪੂਰੇ। ਆਜੋ ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ। ਵੱਡੀ ਮੈਂ ਝੋਟੀ ਆਪਾਂ ਤੁਹਾਨੂੰ ਵੱਡੀ ਦਿਖਾ ਦਾਂਗੇ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਸਿੰਗਲ ਹੱਡੀ ਦੀ ਆ, ਤੇ ਗੱਲਬਾਤ ਕਰਦੇ ਆ। ਨਿਸ਼ਾਨ ਭਾਈ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਉਹ ਵੀਰ ਜੀ, ਇਹ ਦੂਜੇ ਸੂਏ ਐਤਕੀ ਝੋਟੀ ਸੂਣੀ ਆ ਤੇ ਮਤਲਬ ਦਿਨ ਜਿਹੜੇ ਆ ਤਿਆਰ ਹੀ ਆ, ਦੋ ਚਾਰ ਦਿਨ ਲਊਗੀ।
ਹਾਂਜੀ, ਦੋ ਚਾਰ ਦਿਨ ਲੈ ਜੂਗੀ, ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਤੇ ਕੋਈ ਰਿਕਾਰਡ ਕੂਡ ਹੈਗਾ? ਏਡੀ ਵੱਡੀ ਮੈਂ ਮੈਂ ਕੱਦ ਕਾਠੀ ਬਹੁਤ ਵੱਡੀ ਆ, ਥੱਲੇ ਥੁੱਲੇ ਬਹੁਤ ਸਾਫ਼ ਆ ਜੀ।
ਵੀਰ ਜੀ, ਇਹਦਾ ਸੋਲਾਂ ਕਿਲੋ ਪਹਿਲਣ ਝੋਟੀ ਦਾ ਘਰ ਵਾਲੇ ਆਖਿਆ ਸੀ ਦੁੱਧ ਚੋਇਆ।
ਸੋਲਾਂ ਜੀ।
ਹਾਂਜੀ, ਪਹਿਲਣ ਥੱਲੇ।
ਅੱਛਾ ਜੀ,
ਹਾਂਜੀ, ਐਤਕੀ ਦੂਜੇ ਸੂਏ ਸੂਣੀ ਹੈ ਜੀ।
ਠੀਕ ਆ ਜੀ।
ਹਾਂਜੀ,
ਦੂਜਾ ਸੂਆ ਸੂਣਾ ਦੋਸਤੋ, ਤੇ ਪਹਿਲਣ ਇਸ ਝੋਟੀ ਦਾ ਦੁੱਧ ਜਿਹੜਾ ਦੋਸਤੋ ਜਿੱਥੋਂ ਪਿੱਛੋਂ ਮਾਲਕਾਂ ਤੋਂ ਓਨਰ ਤੋਂ ਲਈ ਗਈ ਹੈ ਵੀਰ ਨੇ, ਉਹਨਾਂ ਦੱਸਿਆ ਵੀ ਸੋਲਾਂ ਲੀਟਰ ਦੀ ਜਿਹੜੀ ਚਵਾਈ ਆ ਇਹਨੇ ਕਰਵਾਈ ਆ। ਪਰ ਤੁਹਾਡੀ ਸਮਝ ਆ ਭਾਈ ਨਿਸ਼ਾਨ, ਦੂਜਾ ਮੰਨ ਲੈਣ ਚਾਹੇ ਤੀਜਾ ਹੱਦ, ਠੀਕ ਆ।
ਤੀਜਾ ਮੰਨ ਲੈਣਾ, ਕੋਈ ਗੱਲ ਨਹੀਂ। ਹਾਂਜੀ,
ਦੂਜੇ ਸੂਬੇ ਚਲੋ ਅੱਗੋਂ ਦੱਸ ਕੇ ਵੀਰਾਂ ਦਾ ਵੀ ਆਪਾਂ ਨੂੰ ਦਿੱਤੀ ਆ ਅਗਲੇ ਘਰ ਨੇ, ਪਰ ਅੱਗੇ ਤੁਹਾਡੀ ਸਮਝ ਆ ਦੋਸਤੋ ਵੀ ਦੂਜਾ ਮੰਨ ਲਓ ਚਾਹੇ ਤੀਜਾ ਮੰਨ ਲਓ, ਠੀਕ ਆ ਜੀ।
ਸੋ ਵੱਡੇ ਕੱਦ ਬੁੱਤ ਦੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ। ਬਾਕੀ ਭਾਂਡਾ ਜੇਕਰ ਆਪਾਂ ਬਿਲਕੁਲ ਥੱਲਿਓਂ ਵੇਖੀਏ, ਹਵਾਨਾ ਵੇਖੀਏ ਤੇ ਦੋਸਤੋ ਆ ਕਰੋ ਮਾੜਾ ਚੈੱਕ, ਠੀਕ ਆ। ਹਜੇ ਬਣਦੀ ਬੁਣਦੀ ਪਈ ਆ ਦੋਸਤੋ, ਬਣੂਗੀ ਪੂਰਾ, ਕਿਉਂਕਿ ਹਜੇ ਸਮਾਂ। ਨਿਸ਼ਾਨ ਭਾਈ ਕਿੰਨਾ ਕੁ ਲੈ ਜੂ ਦੱਸਿਆ ਸਮਾਂ?
ਅਜੇ ਪੰਜ ਚਾਰ ਦਿਨ ਲੈ ਜਾਣੇ ਨੇ।
ਪੰਜ ਚਾਰ ਦਿਨ।
ਹਾਂਜੀ।
ਤੇ ਇਹਨੂੰ ਦਿਖਾਈਏ ਖੋਲ ਕੇ ਭਰਾਵਾਂ ਨੂੰ। ਤੇ ਕੱਦ ਕਾਠੀ ਦੋਸਤੋ ਬਹੁਤੇ ਵੀਰ ਪੁੱਛਦੇ ਹੋ ਤੁਸੀਂ, ਕੱਦ ਕਾਠ ਵੱਡਾ, ਠੀਕ ਹੈ ਜੀ। ਕੋਈ ਇੱਥੇ ਆ ਜਾਊਗਾ ਵੀਰ ਤੋਂ ਕੋਈ ਨਾਰਾਜ਼ ਨਹੀਂ ਹੋਵੋਗੇ ਵੀ ਛੋਟੀ ਜੀ ਲੱਗੂਗੀ, ਮੈਂ ਵੱਡੇ ਕੱਦ ਕਾਠ ਦੇ ਵਿੱਚ ਆ। ਬਾਕੀ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ, ਸਿੰਗਾਂ ਦੀ ਬਣਤਰ ਹਰ ਪਾਸਿਓਂ ਤਸੱਲੀ ਨਾਲ ਵੇਖ ਲਿਓ, ਠੀਕ ਹੈ ਜੀ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖ ਲਿਆ ਕਰੋ, ਇਹਦੇ ਵਿੱਚ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਹਰ ਇੱਕ ਪਸ਼ੂ ਦੀ ਆਪਾਂ ਓਨਰ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰੀਦੀ ਆ। ਤੇ ਬਾਕੀ ਆ ਚਾਲ ਢਾਲ, ਹਵਾਨੇ, ਅਡਰ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ ਆ ਜੀ, ਠੀਕ ਆ। ਪੱਧਰ ਲੇਵਾ ਤੇ ਥਣ ਥੁਣ ਬਿਲਕੁਲ ਜਿਹੜਾ ਮੁੱਠੀ ਵਾਲਾ ਥਣ ਜੀ, ਠੀਕ ਹੈ ਜੀ। ਬਾਕੀ ਪਿੱਠ ਪੁੱਠਾ ਬਹੁਤ ਵਧੀਆ, ਵਜਨਦਾਰ ਆ, ਪੂਰੀ ਹੈਵੀ ਬੋਡੀ weight ਦੀ ਹੈ, ਠੀਕ ਆ। ਤੇ ਰੇਟ ਭਾਅ ਪੜਤਾ ਆਪਾਂ ਪੁੱਛ ਲੈਂਦੇ ਹਾਂ ਬਾਈ ਨਿਸ਼ਾਨ ਤੋਂ। ਚੰਗੇ ਹਵਾਨੇ ਦੀ ਜਿਹੜੀ ਆ ਦੋਸਤੋ ਮਾਲਕਣ ਬਣੂਗੀ, ਕਿਉਂਕਿ ਚਾਰ ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ। ਨਿਸ਼ਾਨ ਵੀਰੇ, ਲੈਣ ਦੇਣ ਫਿਰ ਡਿਮਾਂਡ ਇੱਕ ਹੁੰਦੀ ਹੈ ਤੇ ਲੈਣ ਦੇਣ ਕੀ ਹੋਊਗਾ ਵਿੱਚ ਇੱਥੇ?
ਰਾਜਵੀਰ, ਮੁੱਲ ਤੇ ਭਾਵੇਂ ਇੱਕ ਚਾਲੀ ਕਰ ਲਈਏ, ਪੈਂਤੀ ਕਰ ਲਈਏ, ਇੱਕ ਵੀਹ ਦੇ ਇੱਕ ਵੀਹ ਚੋਂ ਛੋੜ ਛਾੜ ਕਰਾਂਗੇ।
ਹਾਂਜੀ, ਇੱਕ ਵੀਹ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਲੱਖ ਵੀਹ ਹਜ਼ਾਰ ਦੇ ਵਿੱਚੋਂ ਦੋਸਤੋ ਕੋਈ ਛੋੜ ਛੱਪਾ ਵੀਰਾਂ ਦਾ ਵੀ ਕਰਾਂਗੇ। ਡਿਮਾਂਡ ਇੱਕ ਪੈਂਤੀ ਚਾਲੀ ਆ, ਠੀਕ ਆ ਜੀ। ਏਡੀ ਵੱਡੀ ਮਹਿੰ ਦੀ ਆਪਾਂ ਨਾਰਮਲੀ ਗੱਲ ਕਰ ਲਈਏ ਵੀ ਜਿੰਨੀ ਮਰਜ਼ੀ ਕਰੀ ਜਾਓ, ਪਰ ਹਾਂ ਨਾ ਜਿਹੜੀ ਇੱਕ ਲੱਖ ਵੀਹ ਦੇ ਵਿੱਚੋਂ ਮਾਣ ਤਾਣ ਜੀ, ਠੀਕ ਆ। ਮੱਝ ਵੱਡੀ ਆ, ਚੰਗੀ ਆ, ਬਾਕੀ ਆਪਦੀ ਤਿੱਪ ਕੇ ਤਸੱਲੀ ਕਰ ਲਿਓ। ਜਿਸ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਤੁਸੀਂ ਉਹ ਜਿਹੜੀ ਆਨਲਾਈਨ ਵੀਡੀਓ ਕਾਲ 'ਤੇ ਤਸੱਲੀ ਆ ਤਿੱਪ ਕੇ ਜਿਹੜੀ ਆ ਕਰਵਾ ਸਕਦੇ ਹੋ, ਥਣ ਪਾਸ ਆਪਣੇ ਕਰਵਾ ਕੇ ਲੈ ਸਕਦੇ ਹੋ। ਉਸ ਤੋਂ ਬਾਅਦ ਅੱਛਾ ਪੋਲੀ ਆ ਵੀਰ, ਅੱਛਾ
ਤਿੱਪਣ ਬਹੁਤ ਚੰਗੀ ਆ, ਬਿਲਕੁਲ ਪੋਲੀ, ਕੋਈ ਭੂਰ ਨਾ ਛੱਟਾ ਹੋਣਾ ਨਿਕਲੂਗਾ। ਹਾਂਜੀ
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਆ ਜਾਓ ਅੱਗੇ ਨਿਸ਼ਾਨ ਭਾਈ, ਇੱਕ ਹੋਰ ਆਪਣੇ ਕੋਲ ਜਿਹੜੀ ਦੂਜੇ ਨੰਬਰ 'ਤੇ ਮੱਝ ਆ, ਇਨਫੋਰਮੇਸ਼ਨ ਕੀ ਇਹਦੀ ਜੀ?
ਹਾਂਜੀ। ਇਹ ਵੀਰ ਜੀ ਅੱਗੇ ਤੀਜੇ ਸੂਏ ਆ।
ਤੀਜੇ ਸੂਏ,
ਹਾਂਜੀ, ਇਹ ਅਜੇ ਹਫਤਾ ਲੈ ਜੂਗੀ, ਇੱਕ ਹਫਤਾ ਬਾਕੀ ਹੈ ਜੀ।
ਇੱਕ ਹਫਤਾ ਬਾਕੀ ਆ, ਠੀਕ ਆ, ਤੀਜਾ ਸੂਆ।
ਹਾਂਜੀ ਹਾਂਜੀ
ਤੇ ਹਾਈਟ ਇਹਦੀ ਮੀਡੀਅਮ ਆਪਾਂ ਕਾਊਂਟ ਕਰ ਲਈਏ ਜੀ, ਮੀਡੀਅਮ ਹਾਈਟ ਦੀ ਆ ਦੋਸਤੋ, ਠੀਕ ਆ।
ਹਾਂਜੀ।
ਤੇ ਇੱਕ ਹਫਤਾ ਬਾਕੀ ਆ, ਤੀਜਾ ਸੂਆ, ਮੂੰਹ ਮੱਥਾ ਫੇਸ ਆ ਬਿਲਕੁਲ ਤੁਸੀਂ ਇਹ ਕਰੋ ਚੈੱਕ ਜੀ, ਠੀਕ ਆ। ਆਹ ਫੇਸ ਕੁਆਲਿਟੀ ਏ, ਸਿੰਗਾਂ ਦੀ ਬਣਤਰ ਬਿਲਕੁਲ ਆਹ ਦੇਖ ਸਕਦੇ ਹੋ ਜੀ। ਤੇ ਆਹ ਵੇਖੋ ਜੀ, ਬਾਕੀ ਆਹ ਥਣ, ਠੀਕ ਹੈ ਜੀ, ਤੇ ਇੱਕ ਹਫਤਾ ਬਾਕੀ ਹੈ ਸੂਣ ਦੇ ਵਿੱਚ। ਨਿਸ਼ਾਨ ਬਾਈ, ਕਿੰਨਾ ਕੁ ਮਿਲਕ ਵੈਸੇ ਤੁਹਾਡਾ ਵੀ ਕਾਫੀ ਪੁਰਾਣਾ ਤਜਰਬਾ, ਕਿੰਨਾ ਕੁ ਦੁੱਧ ਵੈਸੇ ਦੇਣਾ ਚਾਹੀਦਾ ਇਸ ਮੱਝ ਨੂੰ?
ਬਾਰਾਂ ਤੇਰਾਂ ਕਿਲੋ ਦੁੱਧ ਦੇ ਜੂਗੀ।
ਬਾਰਾਂ ਤੇਰਾਂ ਕਿਲੋ।
ਹਾਂਜੀ,
ਠੀਕ ਹੈ ਜੀ। ਤੇ ਬਾਕੀ ਸੇਵਾ ਸਾਂਭ ਹਰ ਇੱਕ ਭੈਣ ਭਰਾ ਦੀ ਆਪੋ ਆਪਣੀ ਆ।
ਬਿਲਕੁਲ ਜੀ। ਪਸ਼ੂ ਤੇ ਆ ਵੀ ਸਾਂਭ ਸੰਭਾਲਣਾ ਹੀ ਦੁੱਧ ਦੇਣਾ, ਜੇ ਆਖੀਏ ਵੀ ਪਾਈਏ ਕੋਈ ਨਾ ਫਿਰ ਤਾਂ ਨਹੀਂ, ਬਾਕੀ ਵੱਧ ਵੀ ਚੋ ਸਕੀਦਾ, ਇਹ ਨਾਰਮਲ ਸੋ ਘੱਟ ਵੀ ਚੋ ਚੋ ਸਕਦੇ ਆਪਾਂ, ਠੀਕ ਆ ਜੀ।
ਹੂੰ ਬਿਲਕੁਲ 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 ਜੀ।
ਇਹ ਤਾਂ ਸਾਂਭ ਸੰਭਾਲ ਆ।
ਤੇ ਇਹਦਾ ਮੁੱਲ ਵੀਰੇ ਕਿੰਨਾ ਫਿਰ, ਹਾਂ ਨਾ ਕੀ ਆ?
ਇਹ ਸਤਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਸਤਾਸੀ ਹਜ਼ਾਰ ਦੀ ਹੋ ਜਾਊਗਾ, ਵਿੱਚੋਂ ਕੋਈ ਛੋਟ ਛੱਪਾ ਵਾਹਵਾ ਥੋੜ੍ਹਾ ਪਤਾ ਇੰਨਾ ਵਾਹਵਾ ਕਰਦਿਆ ਕਰੀਏ, ਜਿੰਨਾ ਭੈਣ ਭਰਾ ਕਹਿਣ ਮੋੜਨਾ ਨਹੀਂ ਕਿਸੇ ਨੂੰ ਵੀ ਜ਼ਰੂਰ ਆਪਾਂ, ਹਨਾ।
ਹਾਂਜੀ, ਹਾਂ, ਕੋਈ ਮਾਣ ਤਾਨ ਥੋੜ੍ਹਾ ਬਹੁਤਾ ਕਰਦਾ, ਕੋਈ ਨਹੀਂ ਕਰਦਾ ਜਿੰਨਾ ਕਹੋ। ਹਾਂਜੀ, ਨਹੀਂ ਮੋੜਦੇ। ਹਾਂਜੀ
ਤੇ ਆਜੋ ਵੀਰ, ਖੋਲ ਕੇ ਦਿਖਾ ਦਿਓ ਵੀ। ਮੱਝ ਇਹ ਵੀ ਦੋਸਤੋ ਵਧੀਆ ਚੰਗਾ ਜੀ, ਪਿੱਠ ਪੁੱਠੇ ਦੀ ਪੂਰੀ ਆ, ਗੁਲਾਈ ਆ ਪੂਰੀ, ਕਿਸੇ ਪਾਸਿਓਂ ਕੋਈ ਲਿੱਸੀ ਫਿੱਕੀ ਨਹੀਂ ਤੁਹਾਨੂੰ ਨਜ਼ਰ ਆਊਗੀ, ਠੀਕ ਆ। ਤੇ ਇੱਕ ਹਫਤਾ ਮੰਨ ਕੇ ਤੁਸੀਂ ਜਿਹੜਾ ਦੋਸਤੋ ਲੈ ਕੇ ਜਾ ਸਕਦੇ ਹੋ। ਤੇ ਪੂਰੀ ਚਾਲ ਢਾਲ, ਸਿੰਗਾਂ ਦੀ ਬਣਤਰ ਪੂਰੀ, ਬਾਡੀ weight ਨਾਲ ਵੇਖੀਏ ਤੇ ਬਿਲਕੁਲ ਸਿੰਗਾਂ ਦੀ ਬਣਤਰ, ਮੂੰਹ ਮੱਥੇ ਦੀ ਬੜੀ ਜੱਜ ਹੈਗੀ ਆ, ਠੀਕ ਹੈ ਜੀ। ਤੇ ਆਹ ਬੈਕ ਸਾਈਡ ਤੋਂ ਥਣ ਲੇਵਾ ਵੇਖ ਕੇ ਚੈੱਕ ਕਰੋ, ਹਜੇ ਢਿੱਲਾਪਣ ਪੂਰਾ ਹੈਗਾ। ਆਰਡਰ ਜਿਹੜਾ ਦੋਸਤੋ ਇੱਕ ਹਫਤੇ ਦੇ ਵਿੱਚ ਹੋਰ ਵੀ ਬਣਾ ਲਊਗੀ। ਐਨੀਮਲ ਜਿਹੜੇ ਪਸ਼ੂ ਆ ਦੋਸਤੋ, ਬਸ ਇਸੇ ਤਰ੍ਹਾਂ ਦੇ ਜਿਹੜੇ ਆ ਮੱਝਾਂ ਝੋਟੀਆਂ ਆਉਂਦੀਆਂ ਰਹਿੰਦੀਆਂ ਨੇ ਸਮੇਂ-ਸਮੇਂ ਦੇ ਨਾਲ, ਤੁਸੀਂ ਪਤਾ ਕਰਦੇ ਰਿਹਾ ਕਰੋ, ਕਿਉਂਕਿ ਇਹ ਪੁਰਾਣੇ ਪਸ਼ੂ ਜਿਹੜੇ ਦੋਸਤੋ ਅੱਜ ਕੱਲ੍ਹ ਨੂੰ ਪਸ਼ੂ ਵੇਚ ਕੇ ਨਵੇਂ ਫੇਰ ਆ ਜਾਣੇ ਆ, ਤੇ ਕੰਟੈਕਟ ਬਣਾ ਕੇ ਰੱਖ ਸਕਦੇ ਹੋ, ਠੀਕ ਆ। ਤੇ ਨਿਸ਼ਾਨ ਭਾਈ ਸਤਾਸੀ ਦੀ ਦੱਸਿਆ ਸੀ,
ਹਾਂਜੀ, ਸਤਾਸੀ ਚੋਂ ਕੋਈ ਛੋਟ ਛਾੜ ਕਰਦਾ।
ਠੀਕ ਹੈ ਵੀਰੇ।
ਹਾਂਜੀ
ਤੇ ਇਸ ਤੋਂ ਬਾਅਦ ਇੱਕ ਨੀਲੀ ਰਾਵੀ ਦੀ ਇੱਕ ਹੋਰ ਆ ਗਈ ਆਪਣੇ ਕੋਲ ਮੈਂ ਵੱਡੀ, ਠੀਕ ਆ, ਠੀਕ ਹੈ ਜੀ।
ਹਾਂਜੀ, ਨੀਲੀ ਦੀ ਆ ਗਈ ਜੀ, ਇਹ ਨੀਲੀ ਦੀ ਆ ਗਈ।
ਇੱਕ ਹੋਰ ਨੀਲੀ ਦੀ ਜਿਹੜੀ ਦੋਸਤੋ ਆਹ ਮੈਂ ਆ, ਬਿਲਕੁਲ ਤੁਸੀਂ ਵੇਖੋ ਰੰਗ ਢੰਗ ਪੂਰਾ, ਠੀਕ ਹੈ ਜੀ। ਪੁੱਠਾ ਪਾਠਾ ਆਪਾਂ ਕਹਿ ਦਿੰਦੇ ਵੀ ਥੱਬਿਆਂ ਦੇ ਥੱਬੇ, ਚੜਾਈ ਚੜੂਈ ਤਾਂ ਕਾਫੀ ਖੁੱਲ੍ਹੀ ਜਾਪਦੀ ਹੈ ਪਿੱਛੋਂ ਵੀ। ਤੇ ਆਹ ਥਣ ਲੇਵਾ ਜੀ। ਤੇ ਨਿਸ਼ਾਨ ਵੀਰੇ ਵੀ ਸੂਣ ਵਾਲੀ ਕਿੰਨੇ ਕੁ ਦਿਨ ਲੈ ਜਾਊ ਜੀ?
ਇਹ ਵੀਰ ਜੀ ਇਹ ਵੀ ਹਫ਼ਤਾ ਲੈ ਜੂਗੀ।
ਇੱਕ ਹਫ਼ਤਾ ਸਮਾਂ ਲੈ ਜਾਊਗੀ, ਠੀਕ ਆ।
ਹਾਂਜੀ,
ਤੇ ਭਾਰੀ ਵਜਨਦਾਰ ਆ ਫੁੱਲ, ਠੀਕ ਆ ਜੀ। ਬਾਡੀ weight ਆਪਾਂ ਜਿੰਨਾ ਵੀ ਕਹਿ ਲਈਏ ਓਨਾ ਹੀ ਥੋੜ੍ਹਾ ਫੁੱਲ ਭਾਰੀ ਆ, ਵਜਨ ਵੱਟੇ ਵਾਲੀ ਆ। ਤੇ ਆਹ ਮੂੰਹ ਮੱਥਾ ਫੇਸ ਕੁਆਲਿਟੀ ਵੇਖੋ ਜੀ, ਆਹ ਵੇਖੋ ਥਣ ਤੁਹਾਨੂੰ ਬੈਕ ਸਾਈਡ ਤੋਂ। ਆਰਡਰ ਆਰਡਰ ਜਿਹੜਾ ਦੋਸਤੋ ਖੁੱਲ੍ਹਾ ਮਾਰੂਗੀ ਹਜੇ, ਦਿਨ ਹਫ਼ਤਾ ਲੈ ਜਾਊ ਨਾ ਜੀ, ਇੱਕ ਹਫ਼ਤਾ ਲੈ ਜਾਊ।
ਹਫ਼ਤਾ ਲੈ ਜੂਗੀ।
ਤਿੱਪਣ ਤੁੱਪਣ ਸਹੀ ਨਿਕਲੀ।
ਬਹੁਤ ਚੰਗੀ ਜੀ, ਬਹੁਤ ਚੰਗੀ ਤੇ
ਲਓ ਭਰਾਵੋ, ਕੋਈ ਇਹਦਾ ਕੋਈ ਹੈਗਾ ਦੁੱਧ ਦਾ ਵੇਰਵਾ ਜੀ, ਕਿੱਥੋਂ ਤੱਕ ਦੇ ਦੂ ਦਿੱਤਾ ਇਹਨੇ ਪਿੱਛੇ?
ਦੁੱਧ ਆ ਜੀ ਘਰ ਵਾਲੇ ਦੇ ਆਂਦੇ ਅਸੀਂ ਚੌਦਾਂ ਕਿਲੋ ਦੁੱਧ ਇਸ ਚੋਇਆ, ਮੰਨ ਸਕਦੇ।
ਇੱਕ ਆਪਾਂ ਮੰਨ ਹੀ ਸਕਦੇ ਹਾਂ ਨਿਸ਼ਾਨ ਭਾਈ ਵੀ ਚੌਦਾਂ ਤੇਰਾਂ ਚੌਦਾਂ ਹਨਾ।
ਬਾਕੀ ਵੀਰ ਜੀ ਇੱਕ ਬੇਨਤੀ ਆ ਵੀ ਆਪਣਾ ਜਿਹੜਾ ਪਸ਼ੂ ਆ ਨਾ, ਗੱਭਣ ਪਸ਼ੂ ਆ, ਮਗਰਲੇ ਘਰੋਂ ਲਏ ਆ, ਕਿਸੇ ਡੰਗਰ ਦੀ ਕੋਈ ਗਰੰਟੀ ਨਹੀਂ, ਸਮਝਦੇ ਨਾ ਗੱਲ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਾਫ ਸਮਾਲ।
ਇਹ ਤਾਂ ਗਾੜੀ ਸਾਂਭ ਸੰਭਾਲ ਆ, ਮਤਲਬ ਪਿਛਲੇ ਘਰ ਵਾਲਿਆਂ ਦੇ ਕਹਿਣ ਅਨੁਸਾਰ ਆ।
ਬਾਕੀ ਅੱਜ ਨਿਸ਼ਾਨ ਭਾਈ ਤੁਸੀਂ ਇੱਕ ਦੋ ਡੰਗ ਤਿੰਨ ਡੰਗ ਹਰ ਇੱਕ ਪਸ਼ੂ ਨੂੰ ਨਜ਼ਰ 'ਚ ਰੱਖ ਕੇ ਵੇਖਿਆ ਹੈ ਵੀ ਕਿਸੇ ਤਰ੍ਹਾਂ ਦਾ ਕੋਈ ਭਾਰ ਸੰਬੰਧੀ ਪਿੱਛੇ ਦੀ ਕਿਸੇ ਤਰ੍ਹਾਂ ਦੀ।
ਹਾਂਜੀ ਹਾਂਜੀ ਹਾਂਜੀ। ਨਾ ਨਾ ਜੀ, ਭਾਰ ਦੀ ਆਪਣੀ ਗਰੰਟੀ ਹੋਊਗੀ, ਭਾਰ ਪਿੱਛੇ ਦੀ।
ਠੀਕ ਹੈ ਜੀ, ਵੱਡੀ ਸਮੱਸਿਆ ਹੈ ਵੀ ਉਹ ਨਹੀਂ ਹੋਣੀ ਚਾਹੀਦੀ।
ਹਾਂ,
ਚਲੋ ਦੁੱਧ ਅੱਗੇ ਪਾਏ ਦਾ ਜੀ ਕੋਈ ਕਿਲੋ ਖੰਡ ਵੱਧ ਵੀ ਦੇ ਦੇ ਬਾਰਾਂ ਦਾ।
ਭਾਰ ਜਿਹੜਾ ਕਿਸੇ ਪਸ਼ੂ ਦਾ ਜਾਂ ਕੋਈ ਭਾਰ ਹੋਊਗਾ ਉਹਦੀ ਆਪਣੀ ਗਰੰਟੀ ਹੋਊਗੀ।
ਹਾਂਜੀ ਹਾਂਜੀ,
ਜਿਹੜੀ ਸੂਈ ਮੈਂ ਆ ਉਹਦੇ ਥੱਲੇ ਜਿੰਨਾ ਦੁੱਧ ਦੱਸਾਂ ਘੱਟ ਹੋਊ ਤੇ ਉਹ ਆਪਾਂ ਜ਼ਿੰਮੇਵਾਰ ਹੋਵਾਂਗੇ। ਠੀਕ ਆ ਹਾਂਜੀ
ਠੀਕ ਹੈ ਜੀ, ਬਿਲਕੁਲ। ਇੱਕ ਨਿਸ਼ਾਨ ਭਾਈ ਐ ਨਾ ਵੀ ਭੈਣ ਭਰਾਪਾ ਬਹੁਤ ਜ਼ਿਆਦਾ ਆਲ ਵਰਲਡ ਦੇ ਵਿੱਚ ਜੇਕਰ ਆਪਾਂ ਗੱਲ ਕਰ ਲਈਏ, ਪੰਜਾਬ ਹੀ ਇਕੱਲਾ ਨਹੀਂ ਆਪਣਾ ਪਸ਼ੂ ਖਰੀਦਦਾ, ਹੋ ਸਕਦਾ ਹਰਿਆਣੇ ਤੋਂ ਵੀਰ ਵੀ ਬਹੁਤੇ ਖਰੀਦਦੇ ਹੋਣ ਆਪਣੇ।
ਹਾਂਜੀ ਬਿਲਕੁਲ ਜੀ,
ਤੇ ਇੱਕ ਵਿਸ਼ਵਾਸ ਆਨਲਾਈਨ ਸੌਦੇ ਦਾ ਵੀ ਇਹ ਮਤਲਬ ਵੀ ਜੋ ਕਹਿ ਦਿੱਤਾ ਪੂਰਾ ਨਿਕਲਣਾ ਚਾਹੀਦਾ ਥੱਲੇ।
ਬਿਲਕੁਲ ਵੀਰ ਜੀ। ਸਭ ਵਪਾਰ ਲੈਣਾ, ਆਪਣੀ ਇੱਕ ਦੁਕਾਨਦਾਰੀ ਆ, ਆਪਾਂ ਖਰਾਬ ਨਹੀਂ ਕਰਨੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਹਾਂਜੀ
ਤੇ ਇਹ ਮੈਂ ਤੀਜਾ ਸੂਆ ਸੂਣੀ ਹੈ ਨਾ ਜੀ, ਇੱਕ ਹਫ਼ਤਾ ਲੈ ਜੂਗੀ, ਖੋਲ ਕੇ ਆਪਾਂ ਦਿਖਾਉਣੇ ਆ।
ਹਾਂਜੀ। ਤੀਜਾ ਸੂਆ
ਕੱਦ ਬੁੱਤ ਵੀ ਵੱਡਾ ਦੋਸਤੋ, ਪਿੱਠ ਪੁੱਠਾ ਵੀ ਚੰਗਾ, ਵਜਨ ਵੀ ਪੂਰਾ, ਠੀਕ ਆ। ਭਾਰੇ ਪੇਟ ਦੀ ਮਾਲਕਣ ਆ, ਪੂਰਾ ਫਬਰ ਅਪ ਪੂਰੀ ਆ। ਤੇ ਲੜ ਲੁੜ ਹਜੇ ਤੁਸੀਂ ਵੇਖੋਗੇ ਹਜੇ ਢਿੱਲਾ ਢੁੱਲਾ ਬਿਲਕੁਲ ਨਾਰਮਲੀ ਤੁਹਾਨੂੰ ਦਿਸ ਜਾਣਗੀਆਂ। ਤੇ ਜਿੱਡੀ ਮੱਝ ਉੱਪਰੋਂ ਆ ਓਡਾ ਖੁੱਲਾ ਲੇਵਾ, ਆਪਾਂ ਇੱਕ ਉਮੀਦ ਇੱਕ ਆਸ ਕਰਦੇ ਆ ਵੀ ਇਹੋ ਜਿਹੀ ਮੱਝ ਤੋਂ ਹਵਾਨਾ ਲੇਵਾ ਵੀ ਚੰਗਾ ਖੁੱਲਾ ਬਣਾਊਗੀ, ਠੀਕ ਆ। ਆਹ ਦੇਖੋ ਜੀ, ਨੀਲੀ ਦੀਆਂ ਮੱਝਾਂ ਦੇ ਵਿੱਚ ਜਿਹੜੀ ਦੋਸਤੋ ਆਪਾਂ ਇਹਦੀ ਗਿਣਤੀ ਕਰ ਸਕਦੇ ਹਾਂ। ਮਾਰਕਿੰਗ ਜੇਕਰ ਆਪਾਂ ਦੇਖ ਲਈਏ, ਕਰੈਕਟਰ ਵੇਖ ਲਈਏ, ਠੀਕ ਆ ਜੀ। ਬਿੱਲੀਆਂ ਅੱਖਾਂ ਨੇ, ਮੱਥਾ ਬੱਲਾ, ਬੱਗੀ ਨਾਸ, ਤੇ ਹਵਾਨੇ ਤੇ ਵੀ ਜਿਹੜੀ ਮਾਰਕਿੰਗ ਆ, ਮਗਰਲੇ ਪੈਰ ਜਿਹੜੇ ਆ ਧੋਤੇ ਆ, ਠੀਕ ਹੈ ਜੀ। ਮਗਰਲੇ ਪੈਰਾਂ ਤੇ ਜਿਹੜੇ ਜਵਾਬ ਤੁਹਾਨੂੰ ਨਾਰਮਲੀ ਦਿਸ ਜੂਗਾ ਵੀਡੀਓ ਦੇ ਵਿੱਚ, ਠੀਕ ਆ। ਨਿਸ਼ਾਨ ਭਾਈ ਲੈਣੇ ਦੇਣੇ ਫਿਰ ਕੀ ਕਰਤੇ ਵੀਰ ਨੀਲੀ ਦਾ ਵੀ ਮੱਝ ਦੇ ਦੇ ਨੀਲੀ ਦੇ?
ਰਾਸਿਆ ਮੈਂ ਤੇ ਵੇਚ ਦਾਂਗੇ ਇੱਥੇ ਹੀ ਨੱਬੇ ਪਚਾਨਵੇਂ ਦੀ, ਪਰ ਆਪਾਂ ਭਾਅ ਨਾਲ ਲਈ ਆ, ਭਾਅ ਨਾਲ ਦੇ ਦੇਣੀ।
ਹਾਂਜੀ ਬਿਲਕੁਲ
ਰੇਟ ਭਾਵੇਂ ਪਚਾਸੀ ਕਰਾ ਲਓ, ਪਚਾਨਵੇਂ ਕਰਾ ਲਓ, ਬਿਆਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਜੀ, ਬਿਆਸੀ ਦੀ, ਠੀਕ ਹੈ ਭਰਾ।
ਹਾਂਜੀ ਹਾਂਜੀ।
ਬਿਆਸੀ ਹਜ਼ਾਰ ਦੀ ਵੀਰੋ ਮੱਝ ਹੋ ਜੂਗੀ, ਠੀਕ ਆ। ਵੱਡੀ ਮੈਂ ਆ, ਨਾਰਮਲ ਇੱਥੇ ਵੀ ਤੁਸੀਂ ਆ ਕੇ ਵੇਖੋਗੇ ਤੇ ਬਾਜ਼ਾਰ ਦੇ ਹਿਸਾਬ ਨਾਲ ਵੀ ਤੁਹਾਨੂੰ ਠੀਕ ਲੱਗੂਗਾ ਤੇ ਮੱਝ ਦੀ ਬਾਡੀ ਬਣਤਰ ਦੇ ਹਿਸਾਬ ਨਾਲ ਵੀ ਤੁਹਾਨੂੰ ਵਧੀਆ ਲੱਗੂਗਾ। ਬਾਕੀ ਥੋੜ੍ਹਾ ਜਿਹਾ ਪੱਖ ਜਿਵੇਂ ਬਰੀਡ ਦਾ ਆ ਜਾਂਦਾ, ਉਹਦੇ ਵਿੱਚ ਵੀ ਆਪਾਂ ਵੇਖਾਂਗੇ, ਵੰਡ ਲਾਵਾਂਗੇ ਤੇ ਮੁੱਲ ਜਿਹੜਾ ਜੱਜਦਾ ਤੁਹਾਨੂੰ ਇੱਕ ਬਿਲਕੁਲ ਜਿਹੜਾ ਦੋਸਤੋ ਕਹਿ ਲਈਏ ਬੈਲੈਂਸ ਦੀ ਚੀਜ਼ ਲੱਗੂਗੀ ਮੁੱਲ ਦੀ ਤੇ ਮੱਝ ਨੂੰ ਵੇਖ ਕੇ ਹੋਏ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਝੋਟੀ ਆ, ਉਹ ਆਪਾਂ ਚੌਥੇ ਨੰਬਰ ਤੇ ਦਿਖਾ ਰਹੇ ਹਾਂ, ਠੀਕ ਆ ਜੀ। ਇਹ ਹੈ ਵੀ ਗੱਭਣੀ ਹੈ ਜੀ, ਸੂਆ ਪਹਿਲਾਂ ਇਹ ਦੂਜੇ ਨੂੰ ਸੁਣੀ ਕਿ ਦੂਜੇ ਸੂਏ ਆ।
ਇਹ ਵੀ ਗੱਭਣ ਹੈ, ਦੂਜੇ ਦੂਜੇ ਸੂਏ।
ਝੋਟੀ ਆ ਦੋਸਤੋ, ਪਲੀ ਪਲਾਈ ਇਹ ਵੀ ਪੂਰੀ ਆ ਤੇ ਪਿੱਠ ਪੁੱਠਾ ਤੁਸੀਂ ਵੇਖੋਗੇ ਵੀ ਐ ਨਹੀਂ ਸਮਝ ਆਉਂਦੀ, ਠੀਕ ਆ ਜੀ। ਖੋਡੇ ਖਾਡੇ ਵੇਖੋ ਜੀ, ਬਿਲਕੁਲ ਐ ਭਰੇ ਪਏ ਆ ਪੂਰੇ ਤੇ ਗੁੰਦੀ ਪਈ ਆਪਾਂ ਕਹਿ ਲਈਏ ਵੀ ਗੁੰਦਵੇਂ ਸਰੀਰ ਦੀ ਆ। ਤੇ ਨਿਸ਼ਾਨ ਭਾਈ ਸੂਆ ਦੂਜਾ ਹੀ ਦੱਸਦਾ ਹਨਾ, ਦੂਜਾ ਸੂਆ।
ਇਹ ਦੂਜੇ ਸੂਏ ਵੀਰ ਜੀ। ਹਾਂਜੀ।
ਬਾਕੀ ਸਿੰਗੀ ਸੁੰਗੀ ਆ ਵੇਖੋ, ਆਹ ਫੇਸ ਕੁਆਲਿਟੀ ਵੇਖੋ ਜੀ। ਦਿਨ ਭਰਾ ਜੇ ਕਿੰਨੇ ਕੁ ਲੈ ਜੂਗੀ?
ਦੇਣੇ ਵੀ ਹਫਤਾ ਰਾਸ਼ਨ ਲੈ ਹੀ ਜਾਣਾ ਇਹਨੇ।
ਇੱਕ ਹਫਤਾ ਲੈ ਜੂਗੀ, ਠੀਕ ਆ।
ਹਾਂਜੀ
ਤੇ ਇੱਕ ਹਫਤਾ ਭਰਾਵੋ ਲੈ ਜੂਗੀ ਅਜੇ ਸੂਣ ਦੇ ਵਿੱਚ। ਬੈਕ ਸਾਈਡ ਤੋਂ ਤੁਸੀਂ ਆਹ ਜਿਹੜੀ ਹਵਾਨੇ ਦੀ ਬਣਤਰ ਵੇਖ ਸਕਦੇ ਹੋ। ਥਣ ਥੁਣ ਥੋੜ੍ਹੇ ਜਿਹੇ ਵੀ ਸ਼ੇਪ 'ਚ ਜੋੜ ਕੇ ਰੱਖਦੇ ਨੇ ਮਗਰਲੇ।
ਹਾਂਜੀ ਨਹੀਂ ਉਹ ਭਾਲਾ ਭਾਲ ਕਰਕੇ ਫਿਰ ਠੀਕ ਆ।
ਆਹ ਭਾਲ ਥੋੜ੍ਹਾ ਮੋਟਾਈ ਦੇ ਵਿੱਚ ਭਾਲ ਹੈਗੀ ਹੈ ਨਾ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਖੋਲ ਦਿਓ ਜੀ ਇਹਨੂੰ। ਹਾਂਜੀ,
ਖੋਲ ਦੋ।
ਸੂਆ ਦੂਜਾ ਭਰਾਵੋ, ਠੀਕ ਆ। ਦਿਨ ਸਮਾਂ ਲੈ ਜੂਗੀ ਹਜੇ, ਹਫਤਾ ਖੰਡ ਜਿਹੜਾ ਸਮਾਂ ਲੈ ਜੂਗੀ। ਤੇ ਚੌਂ ਥਣਾਂ ਦੀ ਤਿੱਪਣ ਇੱਕ ਹੀ ਹੈ ਜੀ ਨਿਸ਼ਾਨ ਭਾਈ?
ਹਾਂਜੀ ਹਾਂਜੀ, ਬਹੁਤ ਚੰਗੀ ਤਿੱਪਣ, ਬਹੁਤ ਚੰਗੀ ਤਿੱਪਣ, ਇੱਕ ਨੰਬਰ ਆ।
ਤਿੱਪਣ ਤੁੱਪਣ ਵਧੀਆ ਚੌਂ ਥਣਾਂ ਦੀ, ਠੀਕ ਹੈ।
ਜਿਹੜਾ ਹੁਣ ਭਾਲ ਵਿਖਾਉਂਦੀ ਇਸ ਬੰਨੇ, ਇਹ ਜਦੋਂ ਬਹਿ ਗਈ ਇਹ ਪੱਟ ਤੇ ਮਾਸਾ ਨਾ ਰਹੂਗੀ, ਐਨ ਸਾਫ ਆ ਝੋਟੀ।
ਹਾਂ ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖੋ ਜੀ, ਬਾਕੀ ਪੂਰੀ ਵਜੂਦ ਵਾਲੀ ਆਪਾਂ ਦੋਸਤੋ ਕਹਿ ਸਕਦੇ ਹਾਂ ਵੀ ਭਰਵੇਂ ਪਿੰਡੇ ਦੀ ਆ। ਮੈਂ ਪਹਿਲਾਂ ਜ਼ਿਕਰ ਕਰਤਾ ਸੀਗਾ, ਵਜਨ ਵੱਟੇ ਨੂੰ ਵੇਖ ਕੇ ਹੋਏ ਕਿਸੇ ਤਰ੍ਹਾਂ ਦੇ ਕੋਈ ਡਾਊਟ ਨਹੀਂ ਗੀ, ਠੀਕ ਹੈ ਜੀ। ਖੁੱਲ੍ਹੇ ਸਰੀਰ ਪਿੰਡੇ ਦੀ ਜਿਹੜੀ ਦੋਸਤੋ ਮਾਲਕ ਨੇ ਇਹਦੀ ਝੋਟੀ ਦੂਜਾ ਸੂਆ ਸੂਣੀ ਹੈ, ਠੀਕ ਆ। ਤੇ ਦਿਨ ਹਜੇ ਪਏ ਆ, ਹਫਤਾ ਖੰਡ ਜਿਹੜਾ ਤੁਸੀਂ ਹਫਤਾ ਅੱਠ ਦਿਨ ਮੰਨ ਕੇ ਸੌਦਾ ਕਰ ਸਕਦੇ ਹੋ। ਤੇ ਇੱਕ ਵਾਰੀ ਜਿਹੜਾ ਦੋਸਤੋ ਤੁਸੀਂ ਵੀ ਤਿੱਪ ਕੇ ਤਸੱਲੀ ਕਰ ਲਿਓ, ਵਪਾਰ ਦਾ ਕੰਮ ਆ ਬਾਈ ਨਿਸ਼ਾਨ ਦਾ, ਜਾਂ ਹੋਰ ਵੀ ਜਿਸ ਘਰੋਂ ਆਪਾਂ ਵੀਡੀਓ ਪਾਉਣੇ ਆ ਵੀ ਤਸੱਲੀ ਆਪਦੀ ਮਾਲਕ ਪੂਰੀ ਕਰਕੇ ਲੈ ਕੇ ਆਉਂਦੇ ਆ, ਕਿਉਂਕਿ ਰਕਮ ਜਿਹੜੀ ਆ ਦੋਸਤੋ ਅੱਗੋਂ ਵੀ ਲਾ ਕੇ ਲੈ ਕੇ ਆਉਂਦੇ ਆ। ਅੱਗੋਂ ਜਿਸ ਵੀਰ ਨੇ ਖਰਚ ਕਰਨੇ ਆ ਪੈਸੇ, ਉਹ ਵੀ ਤੁਸੀਂ ਆਪਦੀ ਤਿੱਪ ਕੇ ਤਸੱਲੀ ਦੇ ਨਾਲ ਲੈ ਕੇ ਜਾ ਸਕਦੇ ਹੋ, ਠੀਕ ਆ। ਆਜੋ ਕਰਦੇ ਆ ਗੱਲਬਾਤ। ਤੇ ਨਿਸ਼ਾਨ ਬਾਈ ਇਹਦਾ ਮੁੱਲ ਫਿਰ ਕੀ ਕਰਤਾ ਲੈਣ ਦੇਣਾ?
ਇਹਦਾ ਰਾਸਿਆ ਮੁੱਲ ਬਿਆਸੀ ਹਜ਼ਾਰ, ਅੱਸੀ ਹਜ਼ਾਰ ਦੀ ਦੇ ਦਾਂਗੇ ਮੈਂ।
ਹਾਂਜੀ, ਅੱਸੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਹਾਂਜੀ
ਮੁੱਲ ਬਿਆਸੀ ਆ ਭਰਾਵੋ, ਤੇ ਹਾਂ ਨਾ ਜਿਹੜੀ ਆ ਉਹ ਅੱਸੀ ਹਜ਼ਾਰ ਦੀ ਆ, ਲੈ ਦੇ ਵਾਲਾ, ਠੀਕ ਆ ਜੀ। ਉਹਦੇ ਚੋਂ ਵਿੱਚੋਂ ਵੀ ਕੋਈ ਪੱਕਾ ਫਿਕਸ ਨਹੀਂ ਗਾ, ਦਿਲ ਨੂੰ ਲੱਗਣੀ ਚਾਹੀਦੀ। ਜਿਹੜਾ ਕੋਈ ਸ਼ੌਕੀਨ ਵੀਰ ਜਾਂ ਖਰੀਦਦਾਰ ਖਾਸ ਬੰਦਾ ਆਉਂਦਾ, ਉਹ ਥੋੜ੍ਹਾ ਬਹੁਤਾ ਵਿੱਚੋਂ ਗੁੰਜਾਇਸ਼ਾਂ ਜਿਹੜੀਆਂ ਮੌਕੇ 'ਤੇ ਹੋ ਜਾਂਦੀਆਂ ਹੋਰ ਆ ਜ਼ਰੂਰ ਜੀ, ਠੀਕ ਆ।
ਹਾਂਜੀ, ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਥੋੜ੍ਹਾ। ਹਾਂਜੀ
ਇਸ ਤੋਂ ਬਾਅਦ ਇੱਕ ਜਿਹੜੀ ਦੋਸਤੋ ਸੂਈ ਸਵਾਈ ਤੁਹਾਨੂੰ ਅਗਲੇ ਲਾਸਟ ਨੰਬਰ 'ਤੇ ਜਿਹੜੀ ਦੋਸਤੋ ਪੰਜਵੇਂ ਨੰਬਰ 'ਤੇ ਆ, ਇਹ ਆਪਾਂ ਤੁਹਾਨੂੰ ਝੋਟੀ ਵਿਖਾ ਦਿੰਦੇ ਆ, ਠੀਕ ਆ। ਤੇ ਬਿਲਕੁਲ ਸ਼ਾਹੀ ਸ਼ੂਈ ਪੂਰੀ ਆ, ਬਲੈਕ ਸ਼ਾਈਨ ਕਰਦੀ ਬਿਲਕੁਲ ਜਿਹੜਾ ਦੋਸਤੋ ਆ ਵੇਖੋ ਤੁਸੀਂ ਮੱਝ। ਤੇ ਨਿਸ਼ਾਨ ਭਈਆ ਸੂਈ ਆ, ਕਿੰਨਾ ਕੁ ਟਾਈਮ?
ਹਾਂਜੀ, ਸੂਈ ਆ ਜੀ। ਸੂਈ ਨੂੰ ਇਹਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਆ।
ਬਾਰਾਂ ਤੇਰਾਂ ਦਿਨ।
ਹਾਂਜੀ, ਕੱਟੀ ਕੱਟੀ ਮਗਰ ਆ।
ਸੂਆ ਸੂਆ ਦੂਜਾ ਕਿ ਤੀਜਾ ਹੋਊਗਾ ਜੀ?
ਤੀਜੇ ਸੂਏ ਆ ਜੀ।
ਤੀਜੇ ਸੂਏ ਮੱਝ ਹੈ ਨਾ, ਤੀਜੇ ਸੂਏ ਆ।
ਹਾਂਜੀ ਹਾਂਜੀ,
ਤੇ ਆਹ ਜਿਹੜਾ ਮੂੰਹ ਮੱਥਾ ਦੋਸਤੋ ਕਰੋ ਚੈੱਕ ਜੀ। ਥੱਲੇ ਬੱਚਾ ਕੱਟੀ ਕੱਟੀ ਆ ਗਈ ਮਗਰ, ਆਹ ਵੇਖੋ ਜੀ।
ਕੱਟੀ ਆ ਜੀ।
ਤੇ ਨਿਸ਼ਾਨ ਵੀਰੇ, ਕਿੰਨੇ ਦਿਨ ਦੱਸਿਆ ਸੀ?
ਹਾਂਜੀ, ਦੇਣੇ ਨੂੰ ਅੱਜ ਮਤਲਬ ਬਾਰਾਂ ਤੇਰਾਂ ਹੋ ਗਏ ਸੂਈ।
ਦਿਨ ਕਿੰਨੇ ਦੱਸਿਆ ਸੀ? ਬਾਰਾਂ ਤੇਰਾਂ ਦਿਨ।
ਹਾਂਜੀ
ਹਵਾਨੇ ਦਾ ਸਟਰਕਚਰ ਹੀ ਇਦਾਂ ਦਾ ਕੁਦਰਤੀ ਹੈ ਨਾ, ਨੈਚੁਰਲੀ।
ਹਾਂਜੀ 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 ਹਾਂਜੀ।
ਤੇ ਚਵਾਈ ਚਬੂਈ ਦੇ ਵਿੱਚ ਕਿਵੇਂ, ਪੋਲੀ ਆ?
ਚੋਣ ਬਹੁਤ ਚੰਗੀ, ਚੋਣ ਤੇ ਮੈਂ ਨਾ ਕਾਹਦੀਆਂ ਗੱਲਾਂ ਨੇ।
ਅੱਛਾ, ਠੀਕ ਹੈ ਜੀ।
ਹਾਂ, ਚੋਣ ਬਹੁਤ ਹੀ ਚੰਗੀ। ਬਾਕੀ ਕੋਈ ਨਹੀਂ, ਆਪਾਂ ਕਰਾ ਦਿੰਦੇ ਆ ਚਵਾਈ ਲਾ ਕੇ ਬੱਚਾ ਧਾਰਾਂ ਮਾਰ ਕੇ।
ਹਾਂ, ਨਹੀਂ ਨਹੀਂ, ਮਰਵਾ ਕੇ ਜਾਂ ਧਾਰਾਂ ਆਪਾਂ ਚੰਗੀ ਤਸੱਲੀ ਕਰਵਾ ਦਿੰਦੇ ਆ ਜੀ।
ਹਾਂ, ਕੋਈ ਗੱਲ ਨਹੀਂ।
ਤੇ ਦਿਨ ਤੁਸੀਂ ਦੱਸਿਆ ਸੀ ਮੈਨੂੰ, ਕਿੰਨੇ ਦੱਸਿਆ?
ਆਪਾਂ ਬਾਰਾਂ ਤੇਰਾਂ ਦਿਨ ਹੋ ਗਏ ਆ।
ਬਾਰਾਂ ਤੇਰਾਂ ਦਿਨ।
ਹਾਂਜੀ
ਹੁਣ ਹਾਜ਼ਰ ਦੁੱਧ ਕਿੰਨਾ ਚਵਾਵਾਂਗੇ?
ਵੀਰ ਜੀ, ਦਸ ਕਿਲੋ ਆਪਾਂ ਇੱਥੋਂ ਲੀਟਰ ਨਾਲ ਦੁੱਧ ਬਣਾ ਦਾਂਗੇ।
ਦਸ ਕਿਲੋ ਜੀ।
ਹਾਂ, ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਫਿਰ ਨੌ ਕਿਲੋ ਦੀ ਭਾਵੇਂ ਕੋਈ ਗਰੰਟੀ ਲਵੇ, ਫਿਰ ਨੌ ਕਿਲੋ।
ਹਾਂਜੀ, ਠੀਕ, ਫਿਰ ਨੌ ਕਿਲੋ ਦੀ ਆ।
ਇੱਥੇ ਦਸ ਕਿਲੋ ਦੁੱਧ ਚਵਾ ਕੇ ਦੇਵਾਂਗੇ।
ਇੱਥੇ ਆਪਣਾ ਭਾਂਡੇ 'ਚ ਦਸ ਕਿਲੋ ਪਾ ਕੇ ਜਾਊਗਾ।
ਬਿਲਕੁਲ ਜੀ, ਕੋਈ ਚੱਕਰ ਹੀ ਨਹੀਂ ਤੇ।
ਠੀਕ ਆ ਜੀ।
ਹਾਂਜੀ,
ਤੇ ਇਹਦੀ ਜਿਹੜੀ ਚਵਾਈ ਦੋਸਤੋ ਵੀ ਮੈਂ ਤੁਹਾਨੂੰ ਕਰਕੇ ਦਿਖਾ ਦੂੰਗਾ। ਧਾਰਾਂ ਕੋਈ ਦਸ ਦਸ ਬਾਰਾਂ ਬਾਰਾਂ ਧਾਰਾਂ ਮਾਰ ਕੇ ਚਾਰਾਂ ਥਾਂ ਦੇ ਵਿੱਚੋਂ ਚੈੱਕ ਕਰਾਂਗੇ ਆਪਾਂ। ਤੇ ਨਿਸ਼ਾਨ ਬਾਈ ਦੇ ਲੈਣੇ ਦੇਣੇ?
ਰਾਸਿਆ ਮੁੱਲ ਤੇ ਇਹਦਾ ਪਝੱਤਰ ਹਜ਼ਾਰ ਆ, ਇਹ ਸਤਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਸਤਾਹਠ ਦੀ।
ਹਾਂਜੀ, ਮੁੱਲ ਇਹਦਾ ਜਾਇਜ਼ ਹੀ ਕਰਤਾ, ਸਤਾਹਠ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਸਤਾਹਠ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ, ਸਤਾਹਠ ਹਜ਼ਾਰ ਦੀ ਭਰਾਵੋ ਹਾਂ ਨਾ ਹੋ ਜਾਏਗੀ। ਮੁੱਲ ਵੈਸੇ ਪਝੱਤਰ ਬਹੱਤਰ, ਠੀਕ ਆ, ਡਿਮਾਂਡ ਆਪਾਂ ਜਿਵੇਂ ਕਰਦੇ ਆ ਉਹ ਜਿੰਨੀ ਮਰਜ਼ੀ ਆ, ਪਰ ਸਤਾਹਠ ਹਜ਼ਾਰ ਦੀ ਆ। ਇਹਨੂੰ ਵੀ ਖੋਲ ਦਿਓ, ਖੋਲ ਦਿਓ ਵੀਰੇ, ਇਹਨੂੰ ਵੀ ਦਿਖਾ ਦਈਏ। ਉਸ ਤੋਂ ਬਾਅਦ ਜਿਹੜੀ ਦੋਸਤੋ ਧਾਰ ਮਾਰ ਕੇ ਬਿਲਕੁਲ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਵੀ ਇਹ ਸੂਈ ਆ, ਠੀਕ ਆ, ਤਾਜ਼ੀ ਸੂਈ ਆ, ਤੇ ਧਾਰਾਂ ਮਾਰ ਕੇ ਆਪਾਂ ਤਸੱਲੀ ਕਰਾ ਦਾਂਗੇ। ਆਹ ਕਰੋ ਚੈੱਕ ਜੀ। ਬਾਕੀ ਹਵਾਨੇ ਦਾ ਸਟਰਕਚਰ ਜਿਹੜਾ ਦੋਸਤੋ ਉਦਾਂ ਦਾ, ਬਾਕੀ ਚਵਾਈ ਤੁਸੀਂ ਦੇਖ ਲੈਣੀ ਆ ਤੇ ਤਸੱਲੀ ਦੇ ਨਾਲ ਤੁਸੀਂ ਐਂਡ ਤੱਕ ਜਿਹੜੀ ਚਵਾਈ ਦੇਖ ਲਓ। ਨਾ ਠੀਕ ਹੈ ਜੀ। ਠੀਕ ਆ। ਤੇ ਨਿਸ਼ਾਨ ਵੀਰੇ ਸਤਾਹਠ ਹਜ਼ਾਰ ਹਾਂ ਆ।
ਹਾਂਜੀ।
ਤੇ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਚੁਰਾਨਵੇਂ ਇੱਕ ਛਿਹੱਤਰ ਸੈਂਤੀ ਜ਼ੀਰੋ ਚੁਰਾਸੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਆਪਾਂ ਹਰ ਵਾਰ ਦੀ ਤਰ੍ਹਾਂ ਵੀਡੀਓ ਦੇ ਥੱਲੇ ਚੱਲਦੇ ਕਰ ਦਾਂਗੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।